just a ਸਜਾਇਓ ਸੰਗ ਜਨਾ ਮਿਲਰ ਚਸ ਜਾਇਓ ਸੰਗ ਜਨਾ ਮਿਲ ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤ ਗੁਰ ਪਰਸਾਦਾ। ਟੋੜੀ ਮਹੱਲਾ ਪੰਜਵਾ। ਰਸਨਾ ਗੁਣ ਗੋਪਾਲ ਨਿਦ ਗਾਇਣ। ਸ਼ਾਂਤ ਸਹਜ ਰਹਿਸਮਨ ਉਪਜਿਓ। ਸਗਲੇ ਦੁਖ ਭਲੈਣ ਰਸਨਾ ਗਣ ਗੋਪਾਲ ਨਿਧ ਗੈਣ ਸ਼ਾਂਤ ਸਹਜ ਰਹਿ ਸਮਾਨੇ ਉਪਜਿਓ ਸਗਲੇ ਦੁਖ ਭਲੈਣ ਰਹਾ ਸੋਈ ਸੋਈ ਪਾਵਹ ਸੇਵ ਹਰ ਕੇ ਚਰਨ ਰਸੈਣਾ ਜਨਮ ਮਰਨ ਦੋਹ ਹਉ ਤੇ ਛੁਟਹ ਪਵਜਲ ਜਗਤ ਤਰੈਣਾ ਕੋਜਤ ਕੋਜਤ ਤਤ ਵਿਚਾਰਿਓ ਦਾਸ ਗੋਵਿੰਦ ਪਰੈਣ ਅਬ ਨਾਸਿਖੇ ਮਚਾਏ ਦੇ ਨਾਨਕਾ ਸਦਾ ਸਿਮਰਨਾਰੈ ਜਤੋ ਖੋਜਿਤ ਤਤ ਵਿਚਾਰਿਓ ਦਾਸ ਗੋਵਿੰਦ ਪਰੈਣਾ ਅਬਨਾਸੀ ਖੇਮ ਚਾਹੇ ਜੀ ਨਾਨਕ ਸਦਾ ਸਿਮਰ ਨਾਰਾਇਣ